ਲੈ ਮਿੱਤਰੋ, ਬਾਈ ਧਿਆਨ ਲਵੇ ਪਹੁੰਚ ਗਏ, ਚਾਰ ਕੱਟੀਆਂ ਦੀ ਵੀਡੀਓ ਰਹਿਣੀ ਆ। ਪੂਰੀ ਪ੍ਰੋਪਰ ਮਾਰਕਿੰਗ ਦੇ ਵਿੱਚ, ਮੜਕਣੀ ਅੱਖ ਦੇ ਵਿੱਚ ਤੇ ਸਿੱਧੇ ਪਟਿਆਲੀਆਂ ਵੀ ਆ ਗਈਆਂ ਅੱਜ, ਪੂਰੀਆਂ ਵਧੀਆ ਕੱਟੀਆਂ ਨੇ ਬਾਈ ਲਵੇ। ਚਿੱਟੇ ਫੇਸ ਵਾਲੀ ਆ ਗਿਆ ਬੱਚਾ। ਲਾਸਟ ਤੱਕ ਵੀਡੀਓ ਦੇਖੋ, ਡਿਟੇਲਾਂ ਸਾਰੀਆਂ ਵਿੱਚ ਦਵਾ ਦਾਂਗੇ ਤੇ ਰੇਟ ਵੀ ਕਰਾ ਦਾਂਗੇ ਵਿੱਚ ਹੀ, ਬਾਈ ਨਾਲ ਕਰਾ ਦਾਂਗੇ ਗੱਲਬਾਤ। ਆ ਜਾ ਲੈ ਬਾਈ ਧਿਆਨ। ਹੋਰ ਬਾਈ ਧਿਆਨ, ਕੀ ਹਾਲ ਹੈ?
ਹਾਂਜੀ ਬਾਈ, ਬਹੁਤ ਵਧੀਆ ਜੀ, ਠੀਕ ਠਾਕ।
ਤੇ ਅੱਜ ਆਪਣੇ ਲਵੇ ਕਿੰਨੀ ਉਮਰ ਤੱਕ ਰਹਿਣੀਆਂ ਨੇ ਕੱਟੀਆਂ?
ਬਾਈ ਆਪਣੇ ਕੋਲੇ ਅੱਠ ਮਹੀਨਿਆਂ ਦੇ ਬੱਚੇ ਤੋਂ ਲੈ ਕੇ ਚੌਦਾਂ ਪੰਦਰਾਂ ਮਹੀਨਿਆਂ ਤੱਕ ਦੇ ਬੱਚੇ ਹੋਣਗੇ। ਚਾਰ ਨਗ ਨੇ ਆਪਣੇ ਕੋਲੇ।
ਦੰਦੋਂ ਖੀਰੀਆਂ ਹੋਣਗੀਆਂ?
ਦੰਦੋਂ ਸਾਰੇ ਖੀਰੀਆਂ ਬੱਚੇ ਨੇ ਬਾਈ, ਇਹ ਤਾਂ ਦੁੱਧ ਵਾਲੇ ਦੰਦ ਨੇ ਸਾਰੇ।
ਠੀਕ ਆ। ਇਧਰੋਂ ਕਰ ਲਈਏ ਸ਼ੁਰੂ?
ਇਧਰੋਂ ਕਰ ਲੈਣੇ ਬਾਈ।
ਲੈ ਪਹਿਲਾਂ ਇਹਨੂੰ ਤੋੜ ਕੇ ਦਿਖਾ ਦੇ ਬਾਈ।
ਇਹਦੀ ਲੈ ਫੇਸ ਕੁਆਲਿਟੀ ਚੈੱਕ ਕਰਾ ਦਿਓ ਇੱਕ ਵਾਰੀ।
ਅੱਖਾਂ ਉੱਖਾਂ ਦੇਖ ਲਓ ਬਾਈ, ਪੂਰੀਆਂ ਮੜਕਣੀਆਂ, ਪੂਰੀ ਪ੍ਰੋਪਰ ਮਾਰਕਿੰਗ ਦੇ ਵਿੱਚ ਵਾਈਟ ਅੱਖਾਂ ਵਾਲੀ ਆ ਗਈ ਹੈ ਨਾ।
ਹਾਂ, ਇਹ ਨਾ ਬਾਈ ਟੇਢੇ ਕੱਟ ਚ ਆਉਂਦੀ ਸੀਗੀ, ਹੁਣ ਇਹਨੂੰ ਬੱਗੀ ਮੁੱਛ ਮੰਨ ਸਕਦੇ ਹੋ, ਥੋੜਾ ਜਿਹਾ ਫਿੱਕਾ ਰਹਿ ਗਿਆ। ਅੱਖ ਉੱਖ ਚੈੱਕ ਕਰਾ ਦਿਓ, ਮਣਕਣੀ ਅੱਖ ਹੈ।
ਠੀਕ ਆ ਬਾਈ। ਲੈ ਤੋੜ ਕੇ ਦਿਖਾ ਦੇ ਕਿਰਾਂ, ਗੇੜਾ ਦਵਾ ਦਈਏ ਨਾ ਬਾਈ।
ਢਾਂਚਾ ਢੁੰਚਾ ਬਾਲਾ ਚੰਗਾ ਹੈ, ਭਲਵਾਨਾਂ ਵਾਂਗੂ ਤੁਰਦੀ ਹੈ ਕੱਟੀ।
ਗੱਲ ਸਹੀ ਆ ਬਾਈ, ਪਿੱਠ ਪੁੜੇ ਦੀ ਪੂਰੀ ਚੰਗੀ, ਚਾਰ ਚਾਰ ਥਣ ਰਹੇ ਨੇ, ਝੋਲੀ ਦੇ ਵਾਲ ਬੋਲ ਬਹੁਤ ਨੇ ਧਿਆਨ ਹਨਾ।
ਲੈ ਪਹਿਲੀ ਪਹਿਲੀ ਖੜਦੀ ਹੈ ਇਹ, ਆ ਦੇਖ ਲੈ।
ਆਹ ਦੇਖੋ, ਆਹ ਦੇ ਵਾਲ ਬੋਲ ਦੇਖ ਲਓ ਪੂਰੇ ਨੇ, ਜਮੀ ਠੰਡੀ ਤਸੀਰ ਚ ਹੈ।
ਸਿੰਗਲ ਚਾਰ ਚਾਰ ਥਣ ਹੋਣਗੇ।
ਇਹ ਨਸਲ ਊਂ ਵੀ ਠੰਡੀ ਆ ਨਾ ਧਿਆਨ ਬਾਈ।
ਨਸਲ ਠੰਡੀ ਹੈ ਬਈ। ਹਾਂ, ਇਹ ਤਾਂ ਉਰੀ ਵੀ ਬੈਠਣ ਨੂੰ ਫਿਰਦੀ ਹੈ।
ਲੈ ਬੰਦੇ ਬਾਈ ਇਹਨੂੰ ਕਰਾਂ ਇੱਧਰ ਨੂੰ ਲਿਆ।
ਤੇਤੀ ਹਜ਼ਾਰ
ਤੇਤੀ ਹਜ਼ਾਰ ਰੁਪਇਆ ਮਾਨ ਤਾਨ ਕਰ ਦਾਂਗੇ ਵਿੱਚੋਂ।
ਉਹ ਚੋਂ ਕਰਦਾ ਹੈ ਬਈ ਮਾਨਤਾ ਨਾਲ।
ਤੇਤੀ ਹਜ਼ਾਰ ਰੁਪਇਆ ਰੇਟ ਆ। ਰੇਟ ਵੀ ਅੱਜ ਛੋਟੇ ਛੋਟੇ ਜਿਹੇ ਰਹਿਣੇ ਨੇ, ਪੂਰੀ ਵਧੀਆ ਸਮੀ ਪਲੀ ਆ ਕੱਟੀ ਹੈ ਨਾ। ਤੇਤੀ ਹਜ਼ਾਰ ਰੁਪਇਆ ਰੇਟ ਹੈ, ਰੇਟ ਹੈ ਉਹ ਚੋਂ ਮਾਨ ਤਾਨ ਹੋ ਜੂ।
ਰਾਜੀ ਹੈ ਬਾਈ ਪੂਰੀ ਪੂਰੀ ਰਾਜੀ।
ਲੈਗ ਲੁੱਕ ਸਕੋਰ ਦੀ ਬਹੁਤ ਜ਼ਿਆਦਾ ਚੰਗੀ ਕੱਟੀ ਹੈ ਨਾ। ਤੇ ਲੱਗ ਗਿਆ ਕਿ ਕੱਟੀ ਦੋ ਨੰਬਰ, ਇਹਨੂੰ ਕਿਹੜਾ ਮਾਰਕਾ ਕਹਾਂਗੇ ਧਿਆਨ?
ਇਹ ਬਾਈ ਸਿੱਧਾ ਪੱਟੇ 'ਚ ਆ ਜਾਂਦੀ ਹੈ। ਇਹ ਪਟਾ ਘੋੜੀਆਂ ਵਾਂਗੂ ਬਹੁਤ ਘੱਟ ਮਿਲਦਾ ਹੈਗਾ, ਸੋਹਣਾ ਵੀ ਜ਼ਿਆਦਾ ਲੱਗਦਾ।
ਸਿੱਧੇ ਪੱਟੇ 'ਚ। ਅੱਛਾ ਹਾਂ, ਅੱਖ ਤੇ ਮਾਰਦੇ ਕੈਮਰਾ ਮਿੱਤਰਾ, ਅੱਖ ਦੇਖ ਲਓ ਪੂਰੀ ਚਿੱਟੀ ਅੱਖ ਹੈਗੀ।
ਸਿੰਗੀ ਸੁੰਗੀ ਛੋਟੀ ਹੈ ਜਮਾ। ਅੱਖ ਤਾਂ ਬਾਈ ਨੇਰੇ 'ਚ ਬੱਲਮ ਵਾਂਗੂ ਅੱਖ ਜਗਦੀ ਹੈ ਇਹਦੀ ਇੰਨੀ।
ਅੱਛਾ, ਇਹਦੀ ਉਮਰ ਕੀ ਰਹਿਣੀ ਆ ਬਾਈ?
ਇਹਦੀ ਵੀ ਬਾਈ ਚੌਦਾਂ ਪੰਦਰਾਂ ਮਹੀਨੇ, ਉਹਦੇ ਨਾਲ ਲਿੱਸੀ ਜ਼ਰੂਰ ਹੈ।
ਸਿੰਗੀ ਸੁੰਗੀ ਬਹੁਤ ਜ਼ਿਆਦਾ ਵਧੀਆ ਲੱਗੀ ਆ ਹਨਾ, ਕੁਆਲਿਟੀ ਜ਼ਿਆਦਾ ਆ ਉਹਦੇ ਨਾਲੋਂ ਹਨਾ।
ਉਹਦੇ ਨਾਲ ਥੋੜੀ ਲਿੱਸੀ ਥੋੜੀ ਜਿਹੀ ਉਹਦੇ ਨਾਲ ਹੈਗੀ ਆ। ਸਿੰਗਲ ਹੱਡੀ ਦੀ ਕੱਟੀ ਹੈ, ਜਮਾ ਪਤਲੀ ਚਮੜੀ ਦੀ।
ਹਾਂ
ਤੋਰਾ ਤੂਰਾ ਚੈੱਕ ਕਰਾ ਦੋ ਕੋਈ।
ਦੇਖ ਲਓ ਮਿੱਤਰੋ, ਢਾਂਚਾ ਢੁੰਚਾ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ। ਲੈਗ ਲੁੱਕ ਸਕੋਰ ਸਿੰਗਲ ਹੱਡੀ ਚ ਆ ਗਈ। ਲੈ ਕੇ ਨਾ ਫੇਸ ਤੇ ਮਾਰਦੇ ਕੈਮਰਾ ਇੱਥੋਂ ਖੜ ਕੇ, ਫੇਸ ਕੁਆਲਿਟੀ ਦੇਖ ਲਓ ਮਿੱਤਰੋ, ਪੂਰੀ ਜ਼ਿਆਦਾ ਬਾਕਮਾਲ ਹੀ ਆ ਹਨਾ। ਲੈ ਇਹਦੀ ਝੋਲੀ ਤੇ ਮਾਰਦੀ ਕੈਮਰਾ ਕਿਰਾਂ ਬੰਨ ਦੇ ਉੱਥੇ ਹਨਾ।
ਆ ਜਾਓ ਬਾਈ, ਝੋਲੀ ਚੈੱਕ ਕਰਾ ਦਿਓ,
ਚੱਲ ਝੋਲੀ ਕਰਾ ਦਈਏ ਚੈੱਕ।
ਝੋਲੀ ਚੈੱਕ ਕਰਾ ਦਿਓ ਬਾਈ।
ਲੈ ਮਿੱਤਰੋ, ਕਿੰਨੇ ਵਾਲ ਦੇਖ ਲਓ ਤੁਸੀਂ ਆਪ ਹੀ, ਪੂਰੀ ਗੁੱਦ ਜਿੰਨੀ ਗੁੱਦ ਬਹੁਤ ਹੈ ਝੋਲੀ 'ਚ।
ਸੀਲ ਸਾਊ ਤਾਂ ਬਾਈ ਬਹੁਤ ਜ਼ਿਆਦੇ ਨੇ ਦੇਖੀ, ਉਹਦੀ ਪੂਛ ਚੱਕ ਕੇ ਖੜ ਜਾਂਦੇ ਨੇ, ਇੰਨੀ ਸੀਲ ਨੇ।
ਹਾਂ,
ਜਮੀ ਪਤਲੀ ਦੇਖੀ, ਕੰਜ ਵਰਗੀ ਸਕਿਨ ਹੈ ਇਹਦੀ ਬਾਈ।
ਇਹਦਾ ਰੇਟ ਕੀ ਰਹਿਣਾ ਬਾਈ ਧਿਆਨ?
ਸਿੰਗਲ ਰੇਟ ਇਹਦਾ ਵੀ ਤੇਤੀ ਹਜ਼ਾਰ ਬਾਈ।
ਇਹਦਾ ਵੀ ਤੇਤੀ। ਜੇ ਕੋਈ ਜੋੜਾ ਲਵੇ
ਜੋੜੇ ਚ ਆਪਾਂ ਕਰ ਦਾਂਗੇ ਮਾਨਤਾਨ।
ਕਿੰਨਾ ਕੁ ਕਰ ਦਾਂਗੇ ਅੱਜ ਜੋੜਿਆਂ ਦੇ ਰੇਟ ਕਰ ਦਈਏ ਜੇ?
ਉਹ ਤਾਂ ਬਾਈ ਤੇਤੀ ਤੇਤੀ ਵਾਲਾ ਛਿਆਹਠ ਹਜ਼ਾਰ ਬਣਦਾ।
ਹਾਂ,
ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਪਾਂ ਨੂੰ ਕੱਟੀਆਂ ਖਰੀਦਾ ਆਪਣੇ ਤੋਂ, ਚੌਂਹਠ ਹਜ਼ਾਰ ਦੀਆਂ ਕੱਟੀਆਂ ਦੇ ਦਾਂਗੇ, ਦੋ ਹਜ਼ਾਰ ਰੁਪਏ ਲੈਸ ਕਰ ਦਾਂਗੇ।
ਦੋ ਹਜ਼ਾਰ ਰੁਪਏ ਲੈਸ ਕਰ ਦਾਂਗੇ। ਲੈ ਮਿੱਤਰੋ, ਆਹ ਜੋੜੇ ਮਗਰ ਤੁਹਾਨੂੰ ਦੋ ਹਜ਼ਾਰ ਦਾ ਖੁੱਲਾ ਡਿਸਕਾਊਂਟ ਮਿਲ ਗਿਆ। ਚੱਕ ਲੋ ਕਰਾਂ। ਆ ਗਿਆ ਬੱਚਾ ਹਨਾ, ਤਿੰਨ ਨੰਬਰ ਵਾਲਾ।
ਇਹ ਬੱਚਾ ਆ ਗਿਆ ਜੀ। ਬਾਲੇ ਭਰਾ ਨਾ ਬੱਚਾ ਮੰਗਦੇ ਨੇ ਵੀ ਅਸੀਂ ਆਪ ਤਿਆਰ ਕਰਨਾਗਾ।
ਫੇਸ ਕੁਆਲਿਟੀ ਬਹੁਤ ਜ਼ਿਆਦਾ ਬਾਕਮਾਲ ਹੈ ਹਨਾ।
ਫੇਸ ਕੁਆਲਿਟੀ ਦਾ ਬਾਈ ਕਾਹਨੂੰ ਕਹਿਣਾ ਹੈ।
ਅੱਖਾਂ ਦੀ ਪੂਰੀ ਪ੍ਰੋਪਰ ਮਾਰਕਿੰਗ ਹੈ, ਪੂਰੀਆਂ ਵਾਈਟ ਨੇ ਅੱਖਾਂ ਇਹਦੀਆਂ ਵੀ।
ਜਿੱਦੇ ਬੱਚਾ ਤਿਆਰ ਹੋ ਗਿਆ ਨਾ, ਗੱਲਾਂ ਕਰਾਉਂਦੀ, ਟੌਪ ਦਾ ਬੱਚਾ ਹੈਗਾ।
ਗੱਲ ਸਹੀ ਹੈ ਧਿਆਨ।
ਤੋਰਾ ਚੈੱਕ ਕਰਾ ਦੋ ਯਾਰ ਥੋੜਾ ਤੋਰ, ਮੈਂ ਹੁਣੀ ਨਮਾ ਕੇ ਹਟਿਆ, ਧੁੱਪ 'ਚ ਮਸਤੀਆਂ ਹੋਈਆਂ ਨੇ ਬਾਈ।
ਕੁਆਲਿਟੀ ਦੇਖੋ, ਇੱਕ ਪਾਸਾ ਤਾਂ ਸਾਰਾ ਹੀ ਵਾਈਟ ਆ ਇੱਧਰਲਾ। ਹਾਂ, ਇੱਧਰੋਂ ਮਰਵਾ ਦੇ ਲੈ ਮਿੱਤਰਾ ਕੈਮਰਾ, ਇੱਧਰਲਾ ਪਾਸਾ ਦੇਖ ਲੈ, ਸਾਰਾ ਹੀ ਵਾਈਟ ਹੈ। ਪੂਰਾ ਸਮਿਆ ਪਲਿਆ ਬੱਚੇ ਦੀ ਉਮਰ ਕੀ ਰਹਿਣੀ ਆ ਬਈ?
ਇਹਦੀ ਬਾਈ ਅੱਠ ਕੁ ਮਹੀਨੇ ਮੰਨ ਲਓ ਆਪਾਂ, ਪਿੱਛੋਂ ਜਿਵੇਂ ਲੈ ਕੇ ਆਉਂਦੇ ਜਿਵੇਂ ਦੱਸਦੇ ਨੇ।
ਅੱਛਾ, ਠੀਕ ਆ।
ਚਾਰੇ ਪੈਰਾਂ ਤੇ ਮਾਰਕਿੰਗ ਆ ਗਈ ਬਾਈ, ਪੂਛ ਅੱਧ ਤੋਂ ਵੱਧ ਚਿੱਟੀ ਆ ਗਈ।
ਅੱਧੀ ਤੋਂ ਵੱਧ ਪੂੰਛ ਚਿੱਟੀ ਆ। ਹਾਂ,
ਝੋਲੀ ਝੋਲੀ ਬਾਈ ਇਹਦੀ ਚੈੱਕ ਕਰਾ ਦੇ।
ਝੋਲੀ ਵੀ ਮਿੱਤਰੋ ਪੂਰੀ ਬਾਕਮਾਲ ਆ, ਚਿੱਟੀ ਝੋਲੀ ਆ ਨਾ ਥੱਲੋਂ।
ਅਰੇ ਬਾਈ ਗੁਲਾਬੀ ਝੋਲੀ ਆ ਗਈ ਆ, ਦੇਖੋ ਝੋਲੀ, ਥਣ ਦੇਖੋ ਕਿੰਨੇ ਸੋਹਣੇ ਲੱਗੇ ਹੋਏ ਨੇ ਬੱਚੇ।
ਹਾਂ, ਗੱਲ ਹੁਣ ਪੂਰਾ ਇੱਕ ਨੰਬਰ ਤੇ ਲੱਗਿਆ ਗੈਪ ਤੇ ਥਾਣਾ।
ਢਾਂਚਾ ਵੀ ਸੋਹਣਾ ਬਣੂ ਬਈ ਯਾਰ, ਗੋਲ ਹੈਗੀ, ਗੋਲ ਕੱਟੀ ਹੈ
ਹਾਂ, ਹਜੇ ਤਾਂ ਬੱਚਾ ਬਈ ਤਿਆਰ ਹੋਊ ਹਨਾ। ਤੇ ਇਹਦਾ ਡਿਮਾਂਡ ਕੀ ਕਰ ਦਾਂਗੇ?
ਬਾਈ। ਇਹਦੀ ਆਪਾਂ ਜੋੜੇ ਦੀ ਕਰ ਦਾਂਗੇ, ਕੱਲੀ ਦਾ ਰੇਟ ਛੱਬੀ ਹਜ਼ਾਰ ਹੈਗਾ।
ਅੱਛਾ, ਜੋੜੇ ਦਾ ਕੀ ਕਰ ਦਾਂਗੇ?
ਹਾਂ, ਜੋੜੇ ਦਾ ਪੰਜਾਹ ਹਜ਼ਾਰ ਰੁਪਏ ਚ ਮਾਨਤਾਨ ਕਰ ਦਾਂਗੇ।
ਆਹ ਜੋੜੇ ਦਾ ਹੈ।
ਹਾਂਜੀ ਬਾਈ।
ਤੇ ਲੈ ਇਹਦੀ ਉਮਰ ਕੀ ਰਹਿਣੀ ਆਹ ਜੋੜੇ ਦੀ?
ਇਹਦੀ ਬਾਈ ਇੰਨੀ ਕੁ ਕੋਈ ਲਗਭਗ ਮਹੀਨਾ ਵੀਹ ਦਿਨ ਵੱਡੀ ਹੋਊਗੀ।
ਇਹ ਸਿੱਧੇ ਪੱਟੇ ਚ ਆ ਗਈ ਹੈ ਨਾ।
ਇਹ ਸਿੱਧੇ ਪੱਟੇ ਚ ਆ ਗਈ। ਫੇਸ ਕੁਆਲਿਟੀ ਦਾ ਬਾਈ ਇਹਦੀ ਵੀ ਪੂਰੀ ਟੌਪ ਹੈ।
ਗੱਲ ਸਹੀ ਹੈ ਬਈ,
ਆਹ ਦੇਖ ਲੈ ਬਾਈ, ਸੋਹਣਾ ਹੈਗਾ ਪਟਾ।
ਪੂਰੀ ਇੱਧਰਲੀ ਅੱਖ 'ਚ ਜਵਾਬ ਹੈ ਹਨਾ।
ਦੋਨਾਂ ਚ ਬਾਈ ਓਕੇ ਹੋਊਗਾ।
ਹਾਂ, ਮੜਕਣੀ ਅੱਖ ਮਿਲੂਗੀ। ਇਹ ਆ ਗਏ ਬੱਚੇ ਛੋਟੇ, ਜਿਵੇਂ ਕੋਈ ਮੇਰੇ
ਬਾਲ ਬਾਲੇ ਭਰਾ ਨਾ ਉਹ ਕਹਿੰਦੇ ਨੇ ਵੀ ਸਾਨੂੰ ਛੋਟੇ ਬੱਚੇ ਚਾਹੀਦੇ ਨੇ। ਆਪਣੇ ਕੋਲ ਪਹਿਲਾਂ ਵੀ ਬੱਚੇ ਤੁਹਾਡੇ ਚੈਨਲ ਤੇ ਪਾਏ ਸੀ, ਉਹ ਵਿਕ ਗਏ ਸੀਗੇ। ਝੋਲੀ ਝੋਲੀ ਓਕੇ ਹੋ।
ਬਾਕੀ ਜਵਾਕ ਜਿੱਦ ਜੁੱਦ ਲੱਗ ਜਾਂਦੇ ਨੇ ਕਰਨ, ਉਹਨਾਂ ਵਾਸਤੇ ਵਧੀਆ ਹਨਾ।
ਹਾਂ ਬਾਈ, ਲੰਮੀ ਆ ਕੱਟੀ, ਪੂਰੀ ਲੰਮੀ ਵੇਲਦੀ ਆ ਤੇ ਸਮੀ ਪਲੀ ਵੀ ਆ, ਕੋਈ ਇਹੋ ਜਿਹੀ ਗੱਲ ਨਹੀਂ।
ਗੱਲ ਸਹੀ ਹੈ ਮਿੱਤਰੋ, ਚਾਰੇ ਪੈਰਾਂ ਤੇ ਮਾਰਕਿੰਗ ਹੈ, ਇੱਧਰਲੇ ਪੈਰ ਦੇ ਥੱਲੇ ਹੈ ਤੇ ਚਾਰਾਂ ਤੇ ਮਾਰਕਿੰਗ ਮਿਲੂ।
ਹਾਂ, ਚਾਰਾਂ ਤੇ ਮਿਲੂਗੀ ਬਾਈ।
ਇਹਦਾ ਰੇਟ ਕੀ ਕਰ ਦਾਂਗੇ ਇਕੱਲੇ ਦੀ ਸਿੰਗਲ ਦਾ?
ਇਹਦਾ ਵੀ ਕੱਲੀ ਦਾ ਤਾਂ ਛੱਬੀ ਹਜ਼ਾਰ ਆ ਬਾਈ, ਜੋੜਾ ਆਪਾਂ ਪੰਜਾਹ ਹਜ਼ਾਰ ਦਾ ਦੇ ਦਾਂਗੇ।
ਲੈ ਝੋਲੀ ਇਹਦੀ ਵੀ ਦਿਖਾ ਦਈਏ, ਬਾਲ ਬੋਲ ਸਾਰੀਆਂ ਦੀ ਬਹੁਤ ਨੇ। ਦੇਖੋ ਮਿੱਤਰੋ, ਪੂਰੀ ਵਧੀਆ ਝੋਲੀ ਹੈ। ਇਹ ਜੋੜੇ ਦਾ ਕੀ ਕਰਿਆ ਸੀ?
ਕੱਲੀ ਕੱਲੀ ਦਾ ਬਾਈ ਛੱਬੀ ਛੱਬੀ ਹਜ਼ਾਰ ਹੈ। ਜੇ ਕੋਈ ਜੋੜਾ ਲਊਗਾ ਉਹ ਚੋਂ ਪੰਜਾਹ ਹਜ਼ਾਰ ਚ ਵੀ ਆਪਾਂ ਛੋਟ ਛੱਪਾ ਕਰ ਦਾਂਗੇ
ਜੋੜੇ ਦਾ ਪੰਜਾਹ ਹਜ਼ਾਰ। ਲੈ ਵੀ ਮਿੱਤਰੋ, ਪੰਜਾਹ ਹਜ਼ਾਰ ਰੁਪਏ ਦਾ ਤੁਸੀਂ ਆਹ ਜੋੜਾ ਚੱਕ ਲਓ। ਪਹੁੰਚ ਕਿੱਥੇ ਕੁ ਤੱਕ ਕਰ ਦਿੰਦੇ ਧਿਆਨ ਬਈ?
ਬਾਈ। ਆਪਾਂ ਉਹੀ ਰੇਟ 'ਚ ਹੀ ਕਰ ਲਾਂਗੇ ਪਹੁੰਚ
ਗੱਡੀ ਦਾ ਕਿਰਾਇਆ ਹੋਊ, ਜਿੱਥੇ ਮਰਜ਼ੀ ਮੰਗਾ ਲਏ ਹਨਾ।
ਜਿ ਮਰਜ਼ੀ ਅਗਲਾ ਜਿੱਥੇ ਮਰਜ਼ੀ ਮੰਗਾ ਲੇ ਬਾਈ। ਲੋਕੇਸ਼ਨ ਚਾਹੇ ਆਪਣੀ ਮੰਗਾ ਕੇ ਆਪਣਾ ਆਪਣੇ ਘਰੇ ਆ ਜੇ ਅਗਲਾ, ਚਾਹੇ ਠੀਕ ਆ ਅਗਲੀ ਲੋਕੇਸ਼ਨ ਭੇਜ ਦੇ, ਆਪਾਂ ਉੱਥੇ ਕੱਟੀਆਂ ਭੇਜ ਦਾਂਗੇ।
ਹਾਂ, ਠੀਕ ਗੱਲ ਹੈ ਮਿੱਤਰੋ, ਅੱਜ ਆਪਾਂ ਬਾਈ ਲਵੋ ਚਾਰ ਕੱਟੀਆਂ ਦੀ ਵੀਡੀਓ ਕਵਰ ਕੀਤੀ ਦੀ। ਐਡਰੈਸ ਤੇ ਫੋਨ ਨੰਬਰ ਬੋਲ ਦੇ ਕਰਾਂ ਅੱਜ।
ਐਡਰੈਸ ਬਾਈ ਪਿੰਡ ਆਪਣਾ ਰਾਮਗੜ੍ਹ ਜਵੰਦਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ। ਨੰਬਰ ਆਪਣਾ ਹੈਗਾ ਜੀ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ।
ਠੀਕ ਹੈ ਜੀ। ਤੇ ਆਪਣੇ ਲਵੇ ਅਕਸਰ ਹੀ ਕੱਟੀਆਂ ਕਿੰਨੀਆਂ ਕੁ ਖੜੀਆਂ ਰਹਿੰਦੀਆਂ ਨੇ ਜਿਵੇਂ ਕੋਈ ਆਵੇ?
ਹਾਂਜੀ ਬਾਈ, ਆਪਣੇ ਕੋਲੇ ਹੁਣ ਵੀ ਆਪਣੇ ਬਿਨਾਂ ਵੀਡੀਓ ਤੋਂ ਦੋ ਤਿੰਨ ਨਗ ਵਿਕੇ ਹੋਏ ਨੇ, ਆਪਾਂ ਤਾਂ ਕਰਕੇ ਵਿੱਚ ਵੀਡੀਓ ਤੇ ਪਾਏ ਨਹੀਂ ਹੈਗੇ, ਤੇ ਕੱਲ ਵੀ ਦੋ ਤਿੰਨ ਨਗ ਵੇਚੇ ਨੇ।
ਅੱਛਾ,
ਆਪਣੇ ਕੋਲ ਸੱਤ ਅੱਠ ਕੱਟੀਆਂ ਹਰ ਟਾਈਮ ਹੁੰਦੀਆਂ ਨੇ
ਲੈ ਮਿੱਤਰੋ, ਜਦੋਂ ਮਰਜ਼ੀ ਬਾਈ ਨੂੰ ਘੰਟੀ ਮਾਰ ਲਿਓ, ਬਾਈ ਲਵੇ ਹੁੰਦੀਆਂ ਨੇ ਪਰ ਟੌਪ ਦੀ ਹਨਾ।
ਬਾਈ। ਬਰੀਡ ਚ ਓਕੇ ਹੋਣਗੀਆਂ, ਕੋਈ ਭਰਾ ਇਹ ਨਹੀਂ ਕਹਿ ਸਕਦਾ ਵੀ ਬਰੀਡ ਨਹੀਂ ਹੈਗੀ।
ਵੀਡੀਓ ਸੀ ਧਿਆਨ ਹੋਰ ਵੀ ਕਰੀਆਂ ਨੇ, ਪਰ ਜਿਹੜੇ ਤੇਰੇ ਲਵੇ ਮਾਰਕਿੰਗ ਨੇ ਉਹ ਛੇਤੀ ਕਿਤੇ ਮਿਲਦੇ ਨਹੀਂ ਹਨਾ।
ਬਾਈ ਆਪਾਂ ਪੈਸੇ ਖਰਚ ਕਰਦੇ ਹਾਂ, ਖੁਦ ਖਰਚ ਕਰਦੇ ਹਾਂ, ਆਪਾਂ ਨੂੰ ਕੋਈ ਇਹ ਨਹੀਂ ਚੱਕਰ ਹੈਗਾ ਵੀ ਵੇਚਣੇ ਵੇਚਣੇ ਕੋਈ ਆਪਣੇ।
ਹਾਂ, ਕੁਆਲਿਟੀ ਸਾਰਿਆਂ ਚੋਂ ਤੇਰੇ ਵਾਲੀ ਟੌਪ ਦੀ ਹੁੰਦੀ ਆ। ਰੇਟ ਦਾ ਤਾਂ ਚੱਲ ਹੋ ਸਕਦਾ, ਕੁਆਲਿਟੀ ਵੀ ਰੇਟ ਪੈਸੇ ਲਾ ਕੇ ਮਿਲੂਗੀ ਹਨਾ।
ਪਤਾ ਗੱਲ ਕੀ ਆ ਬਾਈ, ਆਪਾਂ ਦੇਖ ਅਕਸਰ ਭਰਾਵਾਂ ਨੂੰ ਕਹਿੰਦੇ ਆ ਜਿਹੜੀ ਬਰੀਡ ਹੋਊਗੀ, ਬਰੀਡ ਦਾ ਕੋਈ ਵੀ ਚੀਜ਼ ਲੈ ਲਓ ਬਰੀਡ ਦੀ, ਉਹਦੇ ਤਾਂ ਪੈਸੇ ਖਰਚਣੇ ਪੈਣਗੇ। ਦੇਸੀ ਦਾ ਫਿਰ ਦੇਸੀ ਹੁੰਦਾ ਹੈਗਾ, ਹਨਾ।
ਗੱਲ ਸਹੀ ਹੈ ਮਿੱਤਰੋ।
ਹਾਂ, ਬਰੀਡ ਦੇ ਕੋਈ ਵੀ ਚੀਜ਼ ਲੈ ਲਓ।
ਜੇ ਕਿਸੇ ਨੇ ਵਧੀਆ ਬਰੀਡ ਦੀਆਂ ਕੱਟੀਆਂ ਹੋਰ ਵੀ ਲੈਣੀਆਂ ਨੇ, ਜਿਹੇ ਜਿਹੇ ਮਰਜ਼ੀ ਮਾਰ ਕੇ ਬਾਈ ਨੂੰ ਫੋਟੋ ਖਿੱਚ ਕੇ ਵੀ ਭੇਜ ਸਕਦੇ ਹੋ ਤੁਸੀਂ, ਉਹੋ ਜਿਹਾ ਮਾਰਕਾ ਬਾਈ ਤੁਹਾਡੇ ਵਾਸਤੇ ਹਾਜ਼ਰ ਕਰ ਦੂਗਾ।
ਹਾਂਜੀ ਬਾਈ,
ਟਾਈਮ ਲੱਗ ਸਕਦਾ ਪੰਜ ਸੱਤ ਦਿਨਾਂ ਦਾ, ਹਨਾ?
ਦੇਸੀ ਕੱਟੀ ਬਾਈ ਇਹ ਤੋਂ ਦਸ ਹਜ਼ਾਰ ਸਸਤੀ ਮਿਲ ਜੂਗੀ। ਜੇ ਆਪਾਂ ਇਹ ਛੱਬੀ ਹਜ਼ਾਰ ਕਿਹਾ ਹੈਗਾ ਤਾਂ ਦੇਸੀ ਕੱਟੀ ਸੋਲਾਂ ਸਤਾਰਾਂ ਹਜ਼ਾਰ ਦੀ ਮਿਲ ਜੂਗੀ। ਪਰ ਜਿੱਦਾਂ ਇਹ ਮੱਝਾਂ ਤਿਆਰ ਹੋ ਗਈਆਂ, ਐ ਲਾ ਲਾ ਵੀ ਉਹ ਪੰਜਾਹ ਸੱਠ ਹਜ਼ਾਰ ਦਾ ਫਰਕ ਪੈ ਜੂ ਆਮ ਮੱਝ ਨਾਲੋਂ।
ਹਾਂ, ਮੱਝ ਨਾਲੋਂ। ਤੇ ਬਾਕੀ ਵਾਲਾ ਖੜ ਕੇ ਦੇਖਣ ਵਾਲੀਆਂ ਚੀਜ਼ਾਂ ਨੇ, ਹਰੇਕ ਦੇ ਕਿੱਲੇ ਤੇ ਹੈ ਨਹੀਂ ਹੈ ਨਾ ਬਈ ਧਿਆਨ।
ਬਾਈ ਸੋਹਣੀਆਂ ਲੱਗਦੀਆਂ ਨੇ। ਹਾਂ, ਛੇਤੀ।
ਤੇ ਲੈ ਜੇ ਵਧੀਆ ਵੀਡੀਓ ਲੱਗੀ ਹੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਵਧੀਆ ਵਧੀਆ ਵੀਡੀਓ ਦੇਖਣ ਵਾਸਤੇ ਚੈਨਲ ਵੀ ਸਬਸਕ੍ਰਾਈਬ ਕਰ ਦਿਓ ਮਿੱਤਰੋ। ਧੰਨਵਾਦ ਸਾਰਿਆਂ ਦਾ।